ਸਿੱਖ ਧਰਮ ਦੇ ਵਿੱਚ ਹਰ ਇੱਕ ਗੁਰੂ ਘਰ ਦੀ ਆਪਣੀ ਹੀ ਮਹੱਤਤਾ ਹੈ, ਆਪਣਾ ਹੀ ਇੱਕ ਇਤਿਹਾਸ ਹੈ। ਸੋ ਆਓ ਗੱਲ ਕਰਦੇ ਹਾਂ ਗੁਰਦੁਆਰਾ ਛੇਵੀਂ ਪਾਤਸ਼ਾਹੀ ਸਿੰਘਪੁਰਾ ਥੜਾ ਸਾਹਿਬ ਦੇ ਇਤਿਹਾਸ ਦਾ। ਸੋਲਾਂ ਸੌ ਤਿਰਾਸੀ ਬਿਕਰਮੀ ਨੂੰ ਮਾਈ ਭਾਗ ਭਰੀ ਦੀ ਪਿਆਰ ਭਰੀ ਖਿੱਚ ਦਾ ਸਦਕਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਪਣਾ ਕਸ਼ਮੀਰ ਦਾ ਦੌਰਾ ਆਰੰਭ ਕਰ ਦਿੱਤਾ। ਸਭ ਤੋਂ ਪਹਿਲਾਂ ਸ਼ਾਹ ਜੀ ਮਾਰਗ ਦੀ ਧਰਤੀ ਨੂੰ ਭਾਗ ਲਗਾਉਣ ਉਪਰੰਤ ਕਾਠੀ ਦਰਵਾਜ਼ਾ ਸ਼੍ਰੀਨਗਰ ਵਿਖੇ ਮਾਈ ਭਾਗ ਭਰੀ ਨੂੰ ਦਰਸ਼ਨ ਦੇ ਕੇ ਨਿਹਾਲ ਕਰ ਦਿੱਤਾ। ਮਾਈ ਜੀ ਦਾ ਆਪਣੇ ਹੱਥੀਂ ਬਣਾਇਆ ਹੋਇਆ ਸੂਬ ਕੱਤ ਦਾ ਚੋਲਾ ਪ੍ਰਵਾਨ ਕੀਤਾ। ਗੁਰੂ ਜੀ ਸਫ਼ਰ ਕਰਦੇ ਹੋਏ ਗੁਰਦੁਆਰਾ ਛੇਵੀਂ ਪਾਤਸ਼ਾਹੀ ਥੜਾ ਸਾਹਿਬ ਸਿੰਘਪੁਰਾ ਕਲਾਨ ਬਿਰਾਜਮਾਨ ਹੋਏ। ਗੁਰੂ ਸਾਹਿਬ ਜਿਸ ਰਸਤੇ ਪਿੰਡ ਸਿੰਘਪੁਰਾ ਕਲਾਨ ਆਏ, ਉਸ ਰਸਤੇ ਨੂੰ ਪਾਤਸ਼ਾਹੀ ਵੱਥ ਕਿਹਾ ਗਿਆ। ਅੱਜ ਵੀ ਰੈਵਨਿਊ ਰਿਕਾਰਡ ਦੇ ਵਿੱਚ ਪਾਤਸ਼ਾਹੀ ਵੱਥ ਦਰਜ ਹੈ। ਉਸ ਸਮੇਂ ਗੁਰਦੁਆਰਾ ਸਾਹਿਬ ਦੇ ਲਾਗੇ ਹੀ ਇੱਕ ਮੁਸਲਮਾਨ